ਜੀ ਪੇਸ਼ ਕਰਨ ਲੱਗੇ ਆ ਆਪਣੇ ਪੰਜਾਬ ਦੀ ਕਿਸਾਨੀ ਨੂੰ ਦਰਸਾਉਂਦੀ ਹੋਈ ਕਵਿਤਾ ਬਾਈ ਜਸਵੰਤ ਸਿੰਘ ਭਾਰੀ ਤੇ ਰੂਪ ਸਿੰਘ ਸਿੱਧੂ ਆਪ ਸੰਗਤਾਂ ਦੀ ਕਚਹਿਰੀ 'ਚ ਪੇਸ਼ ਕਰਦੇ ਆ। ਆਸ ਆ ਗਈ ਗੌਰ ਨਾਲ ਸੁਣੋਗੇ ਜੀ।
ਭਰੇ ਦੇਸ਼ ਦੇ ਭੰਡਾਰੇ ਜਦੋਂ ਲੋੜ ਸੀ, ਬੜੀ ਅੰਨ ਦੀ ਭਰਾਵੋ ਉਦੋਂ ਥੋੜ ਸੀ। ਫੇਰ ਕੱਟਿਆ ਕਿਸਾਨਾਂ ਨੇ ਵੀ ਮੋੜ ਸੀ। ਲੋੜ ਦੇਸ਼ ਨੂੰ ਸੀ ਉਸ ਸਮੇਂ ਪੂਰੀ ਇਸ ਦੀ, ਭੁੱਖ ਨੰਗ ਤੇ ਕੰਗਾਲੀ ਕਰੀ ਦੂਰ ਦੇਸ਼ ਦੀ, ਭੁੱਖ ਨੰਗ ਤੇ ਕੰਗਾਲੀ ਕਰੀ ਦੂਰ ਦੇਸ਼ ਦੀ।
ਦੇਵੇ ਮੌਸਮ ਕੁਰੁੱਤਾ ਆ ਖਿਲਾਰ ਜੀ, ਚਾਰ ਪਾਸਿਆਂ ਤੋਂ ਪੈਂਦੀ ਫੇਰ ਮਾਰ ਜੀ। ਨਾ ਹੀ ਰੱਬ ਤੇ ਨਾ ਸੁਣੇ ਸਰਕਾਰ ਜੀ, ਬਹੁਤੇ ਲੀਡਰ ਵੀ ਬਣੇ ਵੱਡੇ ਚੋਰ ਕਾਮਿਆ। ਹੋਈ ਦਿਨੋਂ ਦਿਨ ਜਾਵੇਂ ਕਮਜ਼ੋਰ ਕਾਮਿਆ, ਹੋਈ ਦਿਨੋਂ ਦਿਨ ਜਾਵੇਂ ਕਮਜ਼ੋਰ ਕਾਮਿਆ।
ਸਦੀ ਵੀਸਵੀਂ ਦਹਾਕਾ ਸੀ ਜੋ ਅੱਸੀ ਦਾ, ਸਦੀ ਵੀਸਵੀਂ ਦਹਾਕਾ ਸੀ ਜੋ ਅੱਸੀ ਦਾ, ਪਾਣੀ ਲੱਗਦਾ ਸੀ ਫਸਲਾਂ ਨੂੰ ਕੱਸੀ ਦਾ, ਬੜਾ ਲਾਹੇਵੰਦ ਤੇਰੇ ਲਈ ਦੱਸੀ ਦਾ। ਆਈ ਮਾੜੀ ਨੀਤੀ ਜੋ ਵੀ ਜੜ ਹੈ ਕਲੇਸ਼ ਦੀ, ਭੁੱਖ ਨੰਗ ਤੇ ਕੰਗਾਲੀ ਕਰੀ ਦੂਰ ਦੇਸ਼ ਦੀ, ਭੁੱਖ ਨੰਗ ਤੇ ਕੰਗਾਲੀ ਕਰੀ ਦੂਰ ਦੇਸ਼ ਦੀ।
ਤੇਰੀ ਦੇਖ ਕੇ ਚੜਾਈ ਸਾਰੇ ਦੰਗ ਸੀ, ਤੈਨੂੰ ਸਿੱਟਣ ਦੇ ਸੋਚ ਰਹੇ ਢੰਗ ਸੀ। ਤੇਜ ਫਿਰ ਕੂ ਹਨੇਰੀ ਕੀਤਾ ਰੰਗ ਸੀ, ਲਾਹ ਖੱਟ ਗਿਆ ਇਹਦਾ ਕੋਈ ਹੋਰ ਕੰਮ ਆ। ਓਏ ਹੋਏ ਦਿਨੋਂ ਦਿਨ ਜਾਵੇਂ ਕਮਜ਼ੋਰ ਕੰਮ ਆ।
ਫੇਰ ਆਈਆਂ ਤਜਵੀਜ਼ਾਂ ਬਹੁਤ ਮਾਰੂ ਸੀ, ਆਈਆਂ ਤਜਵੀਜ਼ਾਂ ਬਹੁਤ ਮਾਰੂ ਸੀ, ਪਹਿਲੇ ਸੱਟੇ ਤੇਰੇ ਉੱਤੇ ਪਈਆਂ ਭਾਰੂ ਸੀ, ਬੀਜ ਫਸਲਾਂ ਦੇ ਘਰ ਤੇ ਬਜ਼ਾਰੂ ਸੀ। ਕਦੇ ਹੋਈ ਸੁਣਵਾਈ ਨਾ ਸੀ ਤੇਰੇ ਕੇਸ ਦੀ, ਭੁੱਖ ਨੰਗ ਤੇ ਕੰਗਾਲੀ ਕਰੀ ਦੂਰ ਦੇਸ਼ ਦੀ, ਭੁੱਖ ਨੰਗ ਤੇ ਕੰਗਾਲੀ ਕਰੀ ਦੂਰ ਦੇਸ਼ ਦੀ।
ਹੱਲਾ ਨੱਬੇ ਦੇ ਦਹਾਕੇ ਹੋਰ ਬੋਲਿਆ, ਸੱਭਿਆਚਾਰ ਤੇਰਾ ਪੈਰਾਂ ਵਿੱਚ ਰੋਲਿਆ। ਰੱਸਾ ਕੰਜਰ ਨਚਾਰਾਂ ਦਾ ਸੀ ਖੋਲਿਆ, ਭੁੱਲੀ ਅੱਧ ਨੰਗੀ ਮਿਰਗਾਂ ਦੀ ਤੋਰ ਕਾਮਿਆ। ਹੋਈ ਦਿਨੋਂ ਦਿਨ ਜਾਵੇਂ ਕਮਜ਼ੋਰ ਕਾਮਿਆ, ਓਏ ਹੋਈ ਦਿਨੋਂ ਦਿਨ ਜਾਵੇਂ ਕਮਜ਼ੋਰ ਕਾਮਿਆ।
ਇੱਕ ਹੋਰ ਦਿੱਤੀ ਤੈਨੂੰ ਜੋ ਉਪਾਧੀ ਸੀ, ਇੱਕ ਹੋਰ ਦਿੱਤੀ ਤੈਨੂੰ ਜੋ ਉਪਾਧੀ ਸੀ, ਪੂਰੀ ਕਰ ਗਈ ਉਹ ਤੇਰੀ ਬਰਬਾਦੀ ਸੀ। ਕਹਿ ਕੇ ਪੁੱਤਰ ਮਕਾਏ ਅੱਤਵਾਦੀ ਸੀ, ਤੈਨੂੰ ਸਮਝ ਨਾ ਲੱਗੀ ਗੱਠ ਜੋੜ ਭੇਸ ਦੀ, ਭੁੱਖ ਨੰਗ ਤੇ ਕੰਗਾਲੀ ਕਰੀ ਦੂਰ ਦੇਸ਼ ਦੀ, ਭੁੱਖ ਨੰਗ ਤੇ ਕੰਗਾਲੀ ਕਰੀ ਦੂਰ ਦੇਸ਼ ਦੀ।
ਹੱਥ ਫਿਰ ਕੁ ਜਮਾਤਾਂ ਆ ਕੇ ਪਿੰਨ ਸੀ, ਪਾਸ ਕਰਤੇ ਕਾਨੂੰਨ ਕਾਲੇ ਤਿੰਨ ਸੀ। ਲਾਗੂ ਹੋ ਗਏ ਸਾਰੇ ਜੇ ਉਹ ਇੰਨ ਬਿੰਨ ਜੀ, ਫੇਰ ਚੱਲਣਾ ਨੀ ਤੇਰਾ ਕੋਈ ਜ਼ੋਰ ਕਾਮਿਆ। ਓਏ ਹੋਈ ਦਿਨੋਂ ਦਿਨ ਜਾਵੇਂ ਕਮਜ਼ੋਰ ਕਾਮਿਆ।
ਹਰ ਹਾਲ ਜੋ ਉਜਾੜਾ ਤੇਰਾ ਚਾਹੁੰਦੇ ਨੇ, ਹਰ ਹਾਲ ਜੋ ਉਜਾੜਾ ਤੇਰਾ ਚਾਹੁੰਦੇ ਨੇ। ਤੇਰੇ ਬੱਚਿਆਂ ਨੂੰ ਨਸ਼ਿਆਂ ਤੇ ਲਾਉਂਦੇ ਨੇ, ਫਾਇਦੇ ਆਪਣੇ ਲਈ ਸੜਕਾਂ ਬਣਾਉਂਦੇ ਨੇ। ਕੋਈ ਕਸਰ ਨਾ ਛੱਡਦੇ ਨੇ ਪੱਟੀ ਮੇਸ ਦੀ, ਭੁੱਖ ਨੰਗ ਤੇ ਕੰਗਾਲੀ ਕਰੀ ਦੂਰ ਦੇਸ਼ ਦੀ, ਭੁੱਖ ਨੰਗ ਤੇ ਕੰਗਾਲੀ ਕਰੀ ਦੂਰ ਦੇਸ਼ ਦੀ।
ਗੱਲ ਔਲਖਾਂ ਨੇ ਆਖਰੀ ਅਖੀਰ ਜੀ, ਗੱਲ ਔਲਖਾਂ ਨੇ ਆਖਤੀ ਅਖੀਰ ਜੀ, ਹੋ ਜਾਓ ਇਕਜੁੱਟ ਮੇਰੇ ਸਾਰੇ ਵੀਰ ਜੀ, ਫੂਲ ਵਾਲੇ ਦੀ ਵੀ ਇਹੋ ਤਕਰੀਰ ਜੀ, ਚੜੀ ਏਕਤਾ ਦੀ ਰਹੇ ਸਾਨੂੰ ਲੋਰ ਕਾਮਿਆ, ਓਏ ਹੋਈ ਦਿਨੋਂ ਦਿਨ ਜਾਵੇਂ ਕਮਜ਼ੋਰ ਕਾਮਿਆ,
ਹੋਈ ਦਿਨੋਂ ਦਿਨ ਜਾਵੇਂ ਕਮਜ਼ੋਰ ਕਾਮਿਆ, ਹੋਈ ਦਿਨੋਂ ਦਿਨ ਜਾਵੇਂ ਕਮਜ਼ੋਰ ਕਾਮਿਆ।